ਆਪਾਂ ਨੂੰ ਪਾਣੀ ਤੋਂ ਤੰਗੀ ਆਊਗੀ ਨਾ ਤੇ ਤੇਲ ਹੋਊਗਾ ਜਨਰੇਟਰ ਚਲਾਵਾਂਗੇ ਪਾਣੀ ਭਰ ਸਕਦੇ ਆ ਆਪਾਂ ਕਿਹੜਾ ਪਿੰਡ ਆਪਣਾ ਜੀ ਆਪਣਾ ਮੈਦੀਪੁਰ ਮੈਦੀਪੁਰ ਰਸਾਇਣ ਦਾ ਕਹਿਣਾ ਦੀ ਬੰਦਦਾ ਮਲਕੀ ਮੋਹਲਾ ਤਾਂ ਕਰ ਜੰਗ ਦਾ ਤਕਰੀਬਨ ਤੇ ਸਾਰਿਆਂ ਨੂੰ ਆਪੋ ਆਪਣੇ ਆਸਤੇ ਲੋੜ ਹੀ ਲੋੜ ਹੀ ਆ ਮੰਨ ਲਓ ਏ ਕੋ ਬੱਤੀ ਵਾਧੂ ਨਹੀਂ ਹੈ ਤੇ ਆਖਰ ਪਾਣੀ ਦੀ ਲੋੜ ਹੀ ਆ ਜ਼ਰੂਰੀ ਨਹੀਂਗਾ ਕੋਈ ਪੈਲੀ ਵਾਣ ਆਸਤੇ ਕੋ ਭੱਜਣ ਆਸਤੇ ਪਾਉਂਦਿਆ ਵਾ ਪਾਣੀ ਆਸਤੇ ਵੀ ਆ ਪਾਣੀ ਦੀ ਆਪਾਂ ਨੂੰ ਜ਼ਰੂਰ ਮਤਲਬ ਲੋੜ ਪੈ ਸਕਦੀ ਹੈ ਇਹ ਮੇਨ ਚੱਕਰ ਪਾਣੀ ਦਾ ਹੀ ਆ ਕਿਉਂਕਿ ਗੁਰੂ ਘਰ ਲਾਵਾਂਗੇ ਤੇ ਜਿੱਥੇ ਮਰਜ਼ੀ ਸਾਂਝੇ ਸਾ ਮੋਟਰ ਚੱਲੂਗੀ ਪਾਣੀ ਭਰ ਕੇ ਪੀ ਸਕਦੇ ਆ ਜੀ ਮੇਰਾ ਨਾਮ ਆ ਜੀ ਸਾਬਨ ਇੰਸਪੈਕਟਰ ਬਿਕਰਮਜੀਤ ਸਿੰਘ ਹਾਂ ਜੀ ਹਾਂ ਜੀ ਹਾਂ ਮੈਂ ਖੇਨਕਨ ਥਾਣੇ ਵਿੱਚ ਐਡੀਸ਼ਨਲ ਅਸਟੈਂਟ ਲੱਗਾ ਜੀ ਪੰਪਾਂ ਤੇ ਕਾਫੀ ਪੀੜਾਂ ਲੱਗੀਆਂ ਹੋਈਆਂ ਵਾ ਕੀ ਕਰਨਾ ਪੰਪਾਂ ਤੇ ਦੇਖੋ ਜੀ ਅਸੀਂ ਨਹੀਂ ਰੋਜ਼ ਜਾਂਦੇ ਆ ਪੱਟੀ ਝੇਲ ਚ ਜਾਂ ਕਿਤੇ ਵੀ ਅਸੀਂ ਜਾਂਦੇ ਆ ਤੇ ਅਸੀਂ 10 ਲੀਟਰ 5 ਲੀਟਰ ਤੇਲ ਰੋਜ਼ ਪਾ ਕੇ ਜਾਂਦੇ ਆ ਅੱਛਾ ਬਟ ਅੱਜ ਵੀ ਅਸੀਂ ਸੋਣੀ ਆਣ ਕੇ ਦੇਖਿਆ ਕਿ ਇੱਥੇ ਘੜ ਤੋਂ ਘੜ 10 12 ਟਰੈਕਟਰ ਖੜੇ ਆ ਮੋਟਰਸਾਈਕਲ ਗੱਡੀਆਂ ਖੜੀਆਂ ਵਾ ਕਿ ਅਜ਼ੀਮੇ ਗੱਡੀ ਲਾਈਨ ਚਲਾਤੀ ਆ ਲੋਕਾਂ ਦੇ ਮਨ ਦੇ ਵਿੱਚ ਇਹ دہشت ਬਣ ਗਈ ਆ ਕਿ ਪਤਾ ਨਹੀਂ ਜੰਗ ਲੱਗ ਜਾਣਾ ਮੁਰਕੇ ਤੇਲ ਮਿਲਣਾ ਨਹੀਂ ਮਿਲਦਾ ਕਰਿਆੰਦੀਆਂ ਦੀਆਂ ਦੁਕਾਨਾਂ ਤੇ ਵੀ ਭੀੜ ਪਈ ਆ ਪਟਰੋਲ ਪੰਪਾਂ ਤੇ ਵੀ ਭੀੜ ਪਈ ਆ ਹੋਰ ਵੀ ਕਈ ਦੁਕਾਨਾਂ ਤੇ ਵੇਖਿਆ ਵਾ ਮਤਲਬ ਉਹ ਲੋਕ ਜਿਹੜੇ ਆ ਉਹ ਬੜੇ ਪਰੇਸ਼ਾਨ ਹੋ ਰਹੇ ਆ ਸਿਰਫ ਇੱਕ دہشت ਦਾ ਮੋਲ ਬਣਿਆ ਆ ਬਾਕੀ ਚਲੋ ਅਜੇ ਤੇ ਤਿਆਰੀ ਚੱਲ ਰਹੀ ਆ ਜੰਗ ਦਾ ਕੁਝ ਜ਼ਰੂਰੀ ਥੋੜੇ ਜੰਗ ਲੱਗਣੀ ਆ ਇਸ ਕਰਕੇ دہشت ਬਣੀ ਲੋਕਾਂ ਦੇ ਮਨਾਂ ਵਿੱਚ ਇਸ ਇਸ ਅਟ੍ਰਾਈਟ ਹੋਇਆ ਜਿਵੇਂ ਪਾਕਿਸਤਾਨ ਤੇ ਕੀਤਾ ਨੌਂ ਜਗ੍ਹਾ ਤੇ ਮੌਜੂਦਾ ਚਾ कि ਲੋਕਾਂ ਨੂੰ ਲੱਗਦਾ ਕਿ ਉਹ ਵਾਪਸ ਮਰ ਕੀ ਹਮਲਾ ਕਰ ਸਕਦਾ ਹੈ ਪੰਜ ਮਲਕੀਏ ਤੇਲ ਪੋਹੀ ਜਾ ਰਹੇ ਜਾਂ ਦੇਖੋ ਜੀ ਇਹ ਲੋਕਾਂ ਨੇ ਤੇ ਵੇਖੋ ਵੇਖੀ ਜਾਂ ਇੱਕ ਦੂਜੇ ਦੇ ਕਹਿਣ ਕਬਾਉਣ ਤੇ ਕਰੀ ਜਾਂਦੇ ਆ ਬਾਕੀ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਉਹ ਹਮਲਾ ਕਰਨਗੇ ਜਾਂ ਇਧਰੋਂ ਕੋਈ ਲੜਾਈ ਲੱਗੂ ਕੋਈ ਜ਼ਰੂਰੀ ਨਹੀਂਗਾ ਠੀਕ ਹੈ ਆਪਣਾ ਪਿੰਡ ਕਿਹੜਾ ਜੀ ਹੋਰੇ ਜੀ ਹੋਰੇ ਅੱਛਾ ਜੀ ਤੁਸੀਂ ਇੱਥੇ ਕੀ ਲੈਣ ਆਏ ਸੀ ਪਾਜੀ ਤੇਲ ਲੈਣ ਆਏ ਤੇਲ ਮਿਲ ਗਿਆ ਤੁਹਾਨੂੰ ਮਰਾ ਨਹੀਂ ਮਿਲਿਆ ਨਹੀਂ ਮਿਲਿਆ ਨਹੀਂ ਮਿਲਿਆ ਕੀ ਕਰਨਾ ਕਿਉਂ ਨਹੀਂ ਮਿਲਿਆ ਕਰਨ ਇਹੋ ਜੀ ਅਜੰਗ ਦਾ ਪੜਕਣਾ ਵੀ ਪਈ ਆ ਤੇ ਕੱਸ ਜਾ ਹੋ ਗਿਆ ਅੱਛਾ ਜੀ ਤੇ ਤੇਲ ਹੁਣ ਤੁਹਾਨੂੰ ਕੀ ਜਾਂਦੇ ਤੇਲ ਵਾਲੇ ਹੁਣ ਬੰਦ ਹੋ ਗਿਆ ਤੇਲਾਂ ਦੇ ਨਹੀਂ ਮਿਲਣਾ ਹਜੇ ਅੱਛਾ ਜੀ ਤੇ ਕਾਰਨ ਇਹਦਾ ਮਤਲਬ ਤੁਹਾਨੂੰ ਕਿਉਂ ਨਹੀਂ ਮਿਲਿਆ ਤੇਲ ਤੁਸੀਂ ਕਿਦੋਂ ਦੇ ਆਏ ਹੋ ਇੱਥੇ ਆ ਕਾਰਨ ਬਾਰਡਰ ਦਾ ਇਹੋ ਜੰਗ ਦਾ ਮਾਹੌਲ ਜਾਬ ਕਰਕੇ ਤੇ ਹੁਣ ਤੇਲ ਲੈ ਲੁਗਾਏ ਬੜੇ ਦੁਨੀਆਂ ਲੈ ਗਈ ਆ ਤੁਸੀਂ ਆਪਣਾ ਗੁਰਪ੍ਰੀਤ ਸਿੰਘ ਵਿੱਚ ਇਹ ਵੀਰ ਜੀ ਆਪਾਂ ਜਿਹੜਾ ਪੰਪ ਕਿੱਥੋਂ ਬੰਦ ਕੀਤਾ ਹੈ ਅੱਜ ਵੀਰ ਜੀ ਡੀਜ਼ਲ ਪੈਟਰੋਲ ਸ਼ਾਰਟੇਜ ਆ ਗਈ ਹੈ ਜੀ ਅੱਛਾ ਜੀ ਸ਼ਾਰਟੇਜ ਦਾ ਕਾਰਨ ਕੀ ਹੈ ਜੀ ਲੋਕਾਂ ਨੇ ਗਾ ਪਾਤਾ ਜੀ ਅੱਛਾ ਜੀ ਇਹ ਲੋਕਾਂ ਨੇ ਕਾ ਕਿਸ ਮੋਲ ਤੇ ਜਾਨੀ ਗਾ ਪਾਤਾ ਕਿਸ ਦਰ ਤੋਂ ਗਾ ਪਾਤਾ ਲੋਕਾਂ ਨੇ ਜੰਗ ਦੇ ਦਰ ਤੋਂ ਜੰਗ ਦੇ ਦਰ ਤੋਂ ਹਾਂ ਜੀ ਤੇ ਜਿੰਨਾ ਤੇਲ ਸੀ ਆਪਣਾ ਸਾਰਾ ਸਵੇਰ ਤੋਂ ਪੈ ਗਿਆ ਜੀ ਹਾਂ ਜੀ ਪੈ ਗਿਆ ਜੀ ਕਿਹੜਾ ਪੰਪ ਹੈ ਕਾ ਵਾ ਇੰਡੀਅਨ ਆਇਲ ਜੀ ਕਿਹੜੀ ਜਗ੍ਹਾ ਤੇ ਪੂਰਾ ਗੋਣਾ ਹਾਂ ਜੀ ਕੀ ਨਾ ਭਾਈ ਗੁਰਪੀਰ ਸਿੰਘ ਜੀ ਘਰੋਂ ਕਿਹੜਾ ਪਿੰਡ ਹੈ ਜੀ ਗੱਜਲ ਗੱਜਲ ਕੀ ਗੱਲ ਹੈ ਮਲਗੀ ਤੇ ਮਲਗੀ ਕਾਫੀ ਮੂਰਤ ਬੋਝ ਨਹੀਂ ਵਾਲੇ ਮਾਹੌਲ ਦੇ ਸਹੀ ਹੈ ਗਾਵਾ ਬਾਕੀ ਤੇਲ ਦਾ ਮਾਹੌਲ ਖਰਾਬ ਹੈ ਤੇਲ ਪੌਂਡ ਹੈ ਜੀ ਤੇ ਇੰਨੀਆਂ ਪੰਪਰ ਦੀ ਜਿਹੜੀ ਭੀੜ ਪੈ ਗਈ ਹੈ ਕਹਤੋਂ ਪਈ ਐ ਇੰਨੀਆਂ ਜੀ ਐਦਾ ਹੀ ਵੇਖੋ ਇਹੀ ਪੈਗਾ ਕੰਮ ਤੇ ਹੈ ਹਾਲੇ ਤਾਂ ਕੋਈ ਨਹੀਂ ਵੇਹੇ ਕਿ ਰੁਪਈਆ ਮਾਰਾਈ ਦੀ ਬਾਕੀ ਕੋਈ ਚੱਕਰ ਨਹੀਂ ਵਾਲੀ ਪਿੰਡ ਦੇ ਵਿੱਚ ਕੋਈ ਨਹੀਂ ਗੱਲ ਨਹੀਂ ਪਿੰਡ 'ਚ ਨਹੀਂ ਹੋਇਆ ਇਹੋ ਜਿਹਾ ਮਾਹੌਲ ਨਹੀਂ ਹੈਗਾ ਆਪਣੀ ਆਪਣਾ